ਬਹੁਤ ਵੱਡੀ ਖਬਰ, ਸੈਂਟਰ ਸਰਕਾਰ ਕਰ ਰਹੀ ਹੈ ਪੰਜਾਬ ਤੋਂ ਚੰਡੀਗੜ੍ਹ ਖੋਣ ਦੀ ਪੂਰੀ ਕੋਸ਼ਿਸ਼। ਕੀ ਹੈ ਪੂਰਾ ਮਸਲਾ? ਆਓ ਤੁਹਾਨੂੰ ਦਿੰਦੇ ਹਾਂ ਅੱਜ ਇਸ ਵੀਡੀਓ ਦੇ ਵਿੱਚ ਤਾਜ਼ਾ ਜਾਣਕਾਰੀ।
ਚੰਡੀਗੜ੍ਹ ਨੂੰ ਲੈ ਕੇ ਜਿਹੜੀ ਕੇਂਦਰ ਸਰਕਾਰ ਹੈ, ਇੱਕ ਫੈਸਲਾ ਲੈਣ ਜਾ ਰਹੀ ਸੀ, ਪਰ ਉਹ ਰੌਲਾ ਪੈ ਗਿਆ। ਪੰਜਾਬ ਦੇ ਵਿੱਚ ਪੋਲਿਟਿਕਸ ਸ਼ੁਰੂ ਹੋ ਗਈ, ਬਿਆਨਬਾਜ਼ੀਆਂ ਸ਼ੁਰੂ ਹੋ ਗਈਆਂ। ਉਸ ਤੋਂ ਬਾਅਦ ਕੇਂਦਰ ਸਰਕਾਰ ਨੇ ਫੈਸਲਾ ਕਹਿੰਦੇ ਜੀ ਵਾਪਸ ਲੈ ਲਿਆ ਗਿਆ। ਪੂਰਾ ਮਸਲਾ ਕੀ ਹੈਗਾ?
ਦੇਖੋ, ਸਭ ਤੋਂ ਵੱਡੀ ਗੱਲ ਕਿ ਦੇਖੋ, ਇਹਦੇ 'ਚ ਪੰਜਾਬ ਦੇ ਨਾਲ ਜਿੰਨੇ ਧੱਕੇ ਹੋਏ ਨਾ ਜੀ, ਓਨੇ ਕਿਸੇ ਮੁਲਕ ਦੇ ਨਾਲ ਨਹੀਂ ਹੋਏ, ਓਨੇ ਕਿਸੇ ਕੌਮ ਦੇ ਨਾਲ ਨਹੀਂ ਹੋਏ, ਓਨੇ ਕਿਸੇ ਧਰਮ ਦੇ ਨਾਲ ਨਹੀਂ ਹੋਏ। ਪੰਜਾਬ ਨੂੰ ਧੱਕੇ ਮਿਲੇ। ਪੰਜਾਬ ਨੇ ਸਭ ਤੋਂ ਵੱਧ ਦੇਸ਼ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਸਿੱਖਾਂ ਨੇ, ਪੰਜਾਬੀਆਂ ਨੇ। ਇਸ ਦੇ ਬਾਵਜੂਦ ਸਾਨੂੰ ਗੱਫੇ ਨਹੀਂ ਮਿਲੇ, ਸਾਨੂੰ ਧੱਕੇ ਮਿਲੇ ਹੈਗੇ ਨੇ। ਸਾਡੇ ਕੋਲ ਪਾਣੀ ਖੋਹਿਆ ਗਿਆ, ਪੰਜਾਬੀ ਬੋਲਦੇ ਇਲਾਕੇ ਖੋਹੇ ਗਏ ਨੇ, ਚੰਡੀਗੜ੍ਹ ਖੋਹਿਆ ਗਿਆ, ਰਾਜਧਾਨੀ ਖੋਹੀ ਗਈ, ਯੂਨੀਵਰਸਿਟੀਆਂ ਖੋਹੀਆਂ ਜਾ ਰਹੀਆਂ ਨੇ। ਔਰ ਸਭ ਤੋਂ ਵੱਡੀ ਗੱਲ ਆ, ਉੱਨੀ ਸੌ ਬਵੰਜਾ ਦੇ ਵਿੱਚ ਜੋ ਦੇਸ਼ ਉੱਨੀ ਸੌ ਸੰਤਾਲੀ 'ਚ ਆਜ਼ਾਦ ਹੁੰਦਾ, ਨਹਿਰੂ ਸਾਹਿਬ ਦਾ ਇੱਕ ਸੁਪਨਾ ਹੈ ਕਿ ਇੱਕ ਇਹੋ ਜਿਹੇ ਸ਼ਹਿਰ, ਮਾਡਰਨ ਸ਼ਹਿਰ ਵਸਾਇਆ ਜਾਵੇ, ਉਹ ਚੰਡੀਗੜ੍ਹ ਸੀ। ਤੇ ਚੰਡੀਗੜ੍ਹ ਪੰਜਾਬ ਦੇ ਪੰਜਾਹ ਪਿੰਡ ਉਜਾੜ ਕੇ ਉਸ ਉਜਾੜਿਆ, ਵਸਾਇਆ ਗਿਆ। ਪੰਜਾਬਾਂ ਦੇ ਵਿੱਚੋਂ ਅਠਾਈ ਜਿਹੜੇ ਪਿੰਡ ਨੇ ਉਹ ਆਬਾਦੀ ਸਮੇਤ ਉਜਾੜੇ ਗਏ ਸੀ, ਬਾਈ ਪਿੰਡ ਜਿਹੜੇ ਨੇ ਉਹ ਆਬਾਦੀ ਸਮੇਤ ਰੱਖ ਲਏ ਸੀ। ਹੌਲੀ ਹੌਲੀ ਕਦੀ ਛੇ, ਕਦੀ ਚਾਰ, ਕਦੀ ਅੱਠ ਪਿੰਡ ਫਿਰ ਤੋੜ ਕੇ ਵਾਰਡ ਬਣਾ ਲਏ ਗਏ ਨੇ। ਫਿਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਥੇ ਵੋਟਾਂ ਨਹੀਂ ਪਈਆਂ ਪੰਚਾਇਤੀ ਦੀਆਂ, ਬਾਈ ਪਿੰਡ ਜਿਹੜੇ ਆਬਾਦੀ ਸਮੇਤ ਰੱਖ ਲਏ, ਉਹ ਵੀ ਪਿੰਡ ਤੋੜ ਕੇ ਉਹਨਾਂ ਨੂੰ ਵਾਰਡ ਬਣਾ ਦਿੱਤਾ ਗਿਆ। ਚੰਡੀਗੜ੍ਹ ਇੱਕੋ ਇੱਕ ਸ਼ਹਿਰ ਹੈ ਜਿੱਥੇ ਕੋਈ ਵੀ ਪਿੰਡ ਨਹੀਂ ਆ, ਜਿਹੜੇ ਬਾਈ ਪਿੰਡ ਉਹ ਸ਼ਹਿਰ 'ਚ ਵਾੜ ਦਿੱਤੇ ਗਏ ਹੈਗੇ ਨੇ। ਤੇ ਪੰਜਾਬ ਦੇ ਪੈਸਿਆਂ ਨਾਲ, ਪੰਜਾਬ ਦੇ ਪਿੰਡਾਂ ਨਾਲ, ਪੰਜਾਬ ਵਾਸਤੇ, ਪੰਜਾਬੀਆਂ ਵਾਸਤੇ ਰਾਜਧਾਨੀ ਬਣਾਈ ਗਈ ਚੰਡੀਗੜ੍ਹ। ਉਹ ਸਾਨੂੰ ਨਾ ਕਾਂਗਰਸ ਨੇ ਦਿੱਤੀ, ਨਾ ਬੀਜੇਪੀ ਨੇ ਦਿੱਤੀ। ਹੁਣ ਦੇਖੋ, ਸਾਡੇ ਕੋਲ ਚੰਡੀਗੜ੍ਹ ਖੋਹਿਆ ਜਾ ਰਿਹਾ ਸੀ, ਸਾਰੇ ਪੰਜਾਬੀ ਤੜਫੇ। ਚਲੋ ਪੋਲੀਟੀਕਲ ਪਾਰਟੀਆਂ ਦੇ ਤੇ ਡਰਾਮੇ ਹੀ, ਮਗਰਮੱਛ ਦੇ ਹੰਝੂ ਹੀ, ਉਹਦੇ ਜਿਵੇਂ ਫੱਫੇ ਕੁੱਟਣੀਆਂ ਨਹੀਂ ਰੋਂਦੀਆਂ ਹੁੰਦੀਆਂ ਮਕਾਨਾਂ ਦੇ ਵਿੱਚ, ਆਵਾਜ਼ਾਂ ਕੱਢੀ ਜਾਣਗੀਆਂ, ਦੁਪੱਟਾ ਲਿਆ ਹੁੰਦਾ ਵਾ, ਅੱਥਰੂ ਨਹੀਂ ਵਗਦੇ ਹੁੰਦੇ, ਵਹਿੰਦੇ ਹੁੰਦੇ। ਇਵੇਂ ਹੀ ਸਾਡੀਆਂ ਪੋਲੀਟੀਕਲ ਪਾਰਟੀਆਂ, ਜਮਾਤਾਂ ਨੇ, ਚਾਹੇ ਅਕਾਲੀ ਹੈ, ਚਾਹੇ ਬੀਜੇਪੀ ਹੈ, ਚਾਹੇ ਕਾਂਗਰਸ ਹੈ, ਜਾਂ ਹੁਣ ਨਵੇਂ ਝਾੜੂ ਵਾਲੇ, ਇਹ ਸਾਡੀਆਂ ਫੱਫੇ ਕੁੱਟਣੀਆਂ ਨੇ ਪੰਜਾਬੀਆਂ ਦੀਆਂ, ਮਗਰਮੱਛ ਨੇ ਸਾਡੇ, ਮਗਰਮੱਛ ਦੇ ਹੰਝੂ ਨੇ। ਹੁਣ ਸਾਡੇ ਨੂੰ ਤੜਫ ਪੰਜਾਬੀਆਂ ਨੂੰ, ਚਲੋ ਪੋਲੀਟੀਕਲ ਪਾਰਟੀਆਂ ਨੂੰ ਵੀ ਆਪਾਂ ਕਹਿੰਦੇ ਕਿ ਤੜਫ ਆ। ਹਰਿਆਣੇ ਦੀ ਕੋਈ ਪਾਰਟੀ ਨਹੀਂ ਬੋਲੀ ਹੈਗੀ ਕਿ ਚੰਡੀਗੜ੍ਹ ਖੋਹਿਆ ਜਾ ਰਿਹਾ, ਨਾ ਉੱਥੋਂ ਦੀ ਇਨੈਲੋ ਬੋਲੀ, ਨਾ ਜੇਜੀਪੀ ਬੋਲੀ, ਨਾ ਕਾਂਗਰਸ ਬੋਲੀ, ਨਾ ਬੀਜੇਪੀ, ਕਿਉਂਕਿ ਉਹਨਾਂ ਦਾ ਚੰਡੀਗੜ੍ਹ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ। ਉਹਨਾਂ ਦੇ ਕਿਹੜੇ ਪਿੰਡ ਉਜਾੜੇ ਸੀ, ਉਹ ਤੇ ਧੱਕੇ ਨਾਲ ਸਾਡੇ ਨਾਲ ਜੋੜ ਦਿੱਤੇ ਗਏ ਨਾ ਸੈਂਟਰ ਸਰਕਾਰ ਨੇ, ਇੰਦਰਾ ਗਾਂਧੀ ਨੇ, ਨਹਿਰੂ ਨੇ, ਜਾਂ ਹੁਣ ਦੇਸ਼ ਦੀ ਨਵੀਂ ਸਰਕਾਰ ਪ੍ਰਧਾਨ ਮੰਤਰੀ ਬੀਜੇਪੀ ਤੱਕ। ਉਹਨਾਂ ਨੂੰ ਤੇ ਜੇ ਉਹਨਾਂ ਨੂੰ ਕੋਈ ਤੜਫ ਹੁੰਦੀ, ਪੀੜ ਹੁੰਦੀ, ਦਰਦ ਹੁੰਦਾ, ਹੁੱਡਾ ਸਾਹਿਬ ਵੀ ਬੋਲਦੇ, ਨਾਇਬ ਸਿੰਘ ਸੈਣੀ ਸਾਹਿਬ ਵੀ ਬੋਲਦੇ, ਅਭੈ ਚੌਟਾਲਾ ਵੀ ਬੋਲਦੇ, ਦੁਸ਼ਯੰਤ ਚੌਟਾਲਾ ਵੀ ਬੋਲਦੇ, ਜਾਂ ਹੋਰ ਵੀ ਬੋਲਦੇ, ਲੱਲਾ ਭਾਬਾ ਬੋਲਦੇ, ਉਹਨਾਂ ਨੇ ਕੋਈ ਨਹੀਂ ਬੋਲਿਆ। ਤੇ ਅਸੀਂ ਕਿਉਂਕਿ ਸਾਡਾ ਹੀ ਚੰਡੀਗੜ੍ਹ ਦਾ, ਸਾਡੇ ਪਿੰਡ, ਸਾਡੇ ਪੈਸਿਆਂ ਨਾਲ, ਸਾਡੀ ਤੇ ਪੁਆਧ ਦੀ ਬੋਲੀ ਵੀ ਖਤਮ ਹੋ ਗਈ ਪੰਜਾਹ ਪਿੰਡਾਂ ਦੇ ਵਿੱਚ।
ਸਾਡੇ ਪਿੰਡ ਵੀ ਉਜਾੜ ਦਿੱਤੇ ਗਏ, ਸਾਡੇ ਪੈਸੇ ਨਾਲ ਬਣੀ। ਤੇ ਹੁਣ ਸਭ ਤੋਂ ਵੱਡੀ ਗੱਲ ਹੈ ਕਿ ਸੈਂਟਰ ਸਰਕਾਰ ਦੀ ਜਿਹੜੀ ਮੂਵਮੈਂਟ ਸੀ, ਉਹ ਬੜੀ ਮਾੜੀ ਸੀ। ਦੇਖੋ, ਉੱਨੀ ਸੌ ਜਦੋਂ ਦੇਸ਼ ਆਜ਼ਾਦ ਹੋਇਆ, ਨਵੀਂ ਸਰਕਾਰ ਬਵੰਜਾ ਦੇ ਵਿੱਚ ਪਹਿਲੀ ਵਾਰ ਵੋਟਾਂ ਪੈਂਦੀਆਂ ਹੈਗੀਆਂ, ਭਾਸ਼ਾ ਦੇ ਆਧਾਰ ਤੇ ਬੜੇ ਸੂਬੇ ਬਣੇ, ਬਵੰਜਾ 'ਚ ਹੀ ਬਣ ਗਏ ਹੈਗੇ। ਸਾਨੂੰ ਉੱਨੀ ਸੌ ਛਿਆਹਠ 'ਚ ਦਿੱਤਾ ਜਾ ਕੇ, ਉਹ ਵੀ ਸਾਨੂੰ ਲੰਗੜਾ ਦਿੱਤਾ, ਉਹ ਵੀ ਸਾਡੇ ਚਾਰ ਟੋਟੇ ਕੀਤੇ। ਆਜ਼ਾਦੀ ਵੇਲੇ ਸਾਡੇ ਟੋਟੇ ਕੀਤੇ, ਸਾਡਾ ਪੰਜਾਬ ਦਾ ਸਭ ਕੁਝ ਹੀ ਉੱਥੇ ਰੱਖ ਲਿਆ, ਸਾਡੀ ਵਿਰਾਸਤ ਰੱਖ ਲਈ, ਸਾਡੇ ਧਾਰਮਿਕ ਮੱਕੇ ਸਾਡੇ ਉੱਥੇ ਰੱਖ ਲਏ ਹੈਗੇ। ਫਿਰ ਸਾਨੂੰ ਉੱਨੀ ਸੌ ਛਿਆਹਠ 'ਚ ਸਾਡੇ ਚਾਰ ਟੋਟੇ ਕੀਤੇ, ਹਿਮਾਚਲ ਵੀ ਕੱਢ ਦਿੱਤਾ, ਹਰਿਆਣਾ ਵੀ ਕੱਢ ਦਿੱਤਾ, ਚੰਡੀਗੜ੍ਹ। ਹਾਲਾਂਕਿ ਚੰਡੀਗੜ੍ਹ ਸਿਰਫ ਟੈਂਪਰੇਰੀ ਦਿੱਤੀ ਸੀ ਹਰਿਆਣਾ ਨੂੰ, ਔਰ ਇਹ ਵੀ ਹਿਮਾਚਲ ਸਟੇਟ ਨਹੀਂ ਸੀ, ਟੈਂਪਰੇਰੀ ਕਿਹਾ ਸੀ ਕਿ ਹਿਮਾਚਲ ਆ। ਉਸ ਤੋਂ ਬਾਅਦ ਹਿਮਾਚਲ ਨੂੰ ਵੀ ਪੰਜਾਬ ਦੇ ਵਿੱਚ ਮਰਜ ਕਰਨਾ ਸੀ। ਨਾ ਸਾਨੂੰ ਹਿਮਾਚਲ ਦਿੱਤਾ, ਨਾ ਸਾਨੂੰ ਚੰਡੀਗੜ੍ਹ ਦਿੱਤਾ, ਨਾ ਸਾਨੂੰ ਹਰਿਆਣਾ ਦਿੱਤਾ ਹੈਗਾ। ਸਿੱਧੂ ਮੂਸੇਵਾਲੇ ਦਾ ਇੱਕ ਗਾਣਾ ਸੀ ਐਸ ਵਾਈ ਐਲ ਦੇ ਨਾ, ਸਾਡਾ ਸਾਨੂੰ ਲਾਣਾ ਮੋੜ ਦਿਓ, ਸਾਨੂੰ ਹਿਮਾਚਲ, ਚੰਡੀਗੜ੍ਹ ਤੇ ਹਰਿਆਣਾ ਮੋੜ ਦਿਓ, ਇਹ ਸਾਡੇ ਨੇ। ਉਹਦਾ ਗਾਣਾ ਸਹੀ ਸੀ, ਇਹ ਅਸੀਂ ਸੀ ਵੀ ਸਾਡਾ ਲਾਣਾ ਮੋੜ ਦਿਓ, ਅਸੀਂ ਇਕੱਠੇ ਹੀ ਹਾਂ। ਹਿਮਾਚਲ ਸਾਡੇ ਚੋਂ ਨਿਕਲਿਆ। ਹਿਮਾਚਲ ਦੇ ਨਹਿਰੂ ਨੇ ਵੀ ਕਿਹਾ ਸੀ ਕਿ ਟੈਂਪਰੇਰੀ ਹਿਮਾਚਲ ਆ, ਹਿਮਾਚਲ ਨੂੰ ਪੂਰੇ ਨੂੰ ਪੰਜਾਬ 'ਚ ਹੀ ਸ਼ਾਮਲ ਕਰਨਾ ਸੀ। ਉਹ ਤੇ ਕੁਝ ਕਾਂਗਰਸੀਆਂ ਦੀ ਸਿਆਸਤ, ਉਦੋਂ ਅਕਾਲੀਆਂ ਦੀ ਸਿਆਸਤ ਦੇ ਨਾਲ ਪੰਜਾਬ ਲੰਗੜਾ ਦਿੱਤਾ ਗਿਆ, ਪੰਜਾਬ ਅਧੂਰਾ ਦਿੱਤਾ ਗਿਆ। ਚੰਡੀਗੜ੍ਹ ਵੀ ਖੋਹ ਲਿਆ ਸਾਡੇ ਕੋਲ, ਸਾਡੇ ਕੋਲ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਖੋਹੀ ਜਾ ਰਹੀ ਹੈਗੀ। ਹੁਣ ਜਦ ਬੀਜੇਪੀ ਨੂੰ ਲੱਗਾ, ਠੀਕ ਹੈ, ਫਿਰ ਜਦੋਂ ਇੱਥੋਂ ਪੰਜਾਬ ਦੇ ਲੋਕਾਂ ਨੇ ਜਿਹੜੀ ਮੂਵਮੈਂਟ ਆ ਖੜੀ ਕੀਤੀ ਹੈਗੀ, ਤੁਸੀਂ ਦੇਖੋ ਪੰਜਾਬ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਸਭ ਕੁਝ ਭੁੱਲ ਜਾਂਦਾ। ਸਤਾਈ ਦੇ ਵਿੱਚ ਖਸਮਾਂ ਨੂੰ ਖਾਵੇ ਕਿਹਦੀ ਸਰਕਾਰ ਬਣੇ ਹੈਗੇ। ਜੇ ਤੁਹਾਨੂੰ ਚੰਡੀਗੜ੍ਹ ਚਾਹੀਦਾ, ਜਿਵੇਂ ਕਿਸਾਨੀ ਅੰਦੋਲਨ ਤੇਰਾਂ ਮਹੀਨੇ ਲੱਗਾ ਰਿਹਾ ਦਿੱਲੀ ਦੇ ਬਾਰਡਰ ਤੇ, ਸਿੰਘੂ, ਗਾਜੀਪੁਰ ਤੇ ਟਿਕਰੀ, ਗਾਜੀਪੁਰ ਤੇ ਟਿਕਰੀ, ਉਹ ਅਗਰ ਇੱਥੇ ਪੰਜਾਬ ਦੀਆਂ ਸਿਆਸੀ ਪਾਰਟੀਆਂ ਚੰਡੀਗੜ੍ਹ ਦੇ ਵਿੱਚ ਆ ਕੇ ਸਾਰੀਆਂ ਪਾਰਟੀਆਂ ਇੱਕ ਇੱਕ ਲੱਖ ਬੰਦਾ ਲੈ ਕੇ ਆਉਣ, ਜੇ ਦਮ ਹੈਗਾ ਤੇ ਇੱਕ ਇੱਕ ਲੱਖ, ਜਿਹੜੇ ਕਹਿੰਦੇ ਨਾ ਕਿ ਚਾਲੀ ਲੱਖ ਵਰਕਰ ਸਾਡੇ ਨੇ, ਪੈਂਤੀ ਲੱਖ ਵਰਕਰ ਸਾਡੇ ਨੇ, ਸਤਾਈ ਲੱਖ ਸਾਡੇ ਵਰਕਰ ਨੇ, ਅਸੀਂ ਕਹਿੰਦੇ ਤੁਸੀਂ ਚਾਲੀ ਛੱਡੋ, ਤੀਹ ਛੱਡੋ, ਪੈਂਤੀ ਛੱਡੋ, ਸਤਾਈ ਛੱਡੋ, ਇੱਕ ਇੱਕ ਲੱਖ ਬੰਦਾ ਚੰਡੀਗੜ੍ਹ ਦੇ ਵਿੱਚ ਆ ਕੇ ਬਿਠਾ ਦਿਓ, ਅਸੀਂ ਓਨਾ ਚਿਰ ਕੁਝ ਨਹੀਂ ਸਾਨੂੰ ਚਾਹੀਦਾ। ਸਾਡਾ ਸਤਾਈ ਦੀਆਂ ਲੋਕ ਇਲੈਕਸ਼ਨ 'ਚ ਵੀ ਬਾਈਕਾਟ, ਸਾਡੀਆਂ ਉਨੱਤੀ ਦੇ ਵਿੱਚ ਵੀ ਹੋਇਆ। ਸਾਨੂੰ ਸਾਡਾ ਚੰਡੀਗੜ੍ਹ ਚਾਹੀਦਾ, ਸਾਨੂੰ ਸਾਡਾ ਪਾਣੀ ਚਾਹੀਦਾ, ਸਾਨੂੰ ਸਾਡੇ ਪੰਜਾਬੀ ਬੋਲਦੇ ਇਲਾਕੇ ਚਾਹੀਦੇ। ਯਾਰ ਜੇ ਯੂਨੀਵਰਸਿਟੀ ਮੁੰਡਾ ਠਾਕੁਰ ਆ, ਮੁੰਡਾ ਹਰਿਆਣੇ ਵਾਲਾ, ਜੇ ਉਹ ਭੁੱਖ ਹੜਤਾਲ ਰੱਖ ਕੇ ਫੈਸਲਾ ਕਰਵਾ ਗਿਆ ਤੇ ਕੀ ਪੰਜਾਬ ਦੀਆਂ ਸਿਆਸੀ ਪਾਰਟੀਆਂ ਮਰ ਗਈਆਂ ਨੇ? ਇੰਨੀਆਂ ਵਿਕੀਆਂ ਹੋਈਆਂ, ਡਰੀਆਂ ਹੋਈਆਂ, ਝੁਕੀਆਂ ਹੋਈਆਂ ਤੇ ਡਰਪੋਕ ਨੇ। ਸਿਰਫ ਆਪਣੀਆਂ ਕੁਰਸੀਆਂ ਬਚਾਉਣ ਦੀ ਖਾਤਰ, ਆਪਣੀ ਚਮੜੀ ਬਚਾਉਣ ਦੀ ਖਾਤਰ ਅਕਾਲੀ ਵੀ ਵੀ ਸੈਂਟਰ ਨਾਲ ਮਿਲਦੇ ਰਹੇ ਨੇ, ਕਾਂਗਰਸੀ ਵੀ ਸੈਂਟਰ ਨਾਲ ਮਿਲਦੇ ਰਹੇ ਨੇ, ਇਹ ਹੁਣ ਝਾੜੂ ਵਾਲੇ ਵੀ ਉਹਨਾਂ ਨੇ ਵੇਖ ਲਿਆ ਕਿ ਪੰਜਾਬ ਕਮਜ਼ੋਰ ਆ। ਅਸੀਂ ਆਪੇ ਜਦੋਂ ਕਹੀ ਜਾਂਦੇ ਕਿ ਸਾਨੂੰ ਵੀ ਚੰਡੀਗੜ੍ਹ ਵਿੱਚ ਵਿਧਾਨ ਸਭਾ ਬਣਾਉਣ ਵਾਸਤੇ ਜਗ੍ਹਾ ਦਿੱਤੀ, ਉਹ ਭਰਾਵੋ ਸਾਡੀ ਤੇ ਹੈ ਆ, ਸਾਡੀ ਹਾਈ ਕੋਰਟ ਆ, ਸਾਡੀ ਵਿਧਾਨ ਸਭਾ, ਸਾਡੀ ਚੰਡੀਗੜ੍ਹ, ਸਾਨੂੰ ਕੀ ਲੋੜ ਆ? ਮੰਗੇ ਤੇ ਹਰਿਆਣਾ ਮੰਗੇ, ਅਸੀਂ ਆਪ ਹੀ ਮੰਗੀ ਜਾ ਰਹੇ ਹਾਂ ਵੀ ਸਾਨੂੰ ਵੀ ਦੇ ਦਿਓ ਜੀ ਜਗ੍ਹਾ। ਜਦੋਂ ਸੈਂਟਰ 'ਚ ਜਿਹੜਾ ਬੈਠੀ ਆ, ਜਿਹੜੀ ਐਂਟੀ ਪੰਜਾਬ ਐਸਟੈਬਲਿਸ਼ ਜਿਹੜੀ ਮੈਂਟ ਬੈਠੀ ਆ, ਚਾਹੇ ਉੱਥੇ ਰੂਲ ਬੀਜੇਪੀ ਕਰ ਰਹੀ ਹੈ, ਚਾਹੇ ਕਾਂਗਰਸ ਕਰ ਰਹੀ ਹੈ, ਉਹਨਾਂ ਨੇ ਪੰਜਾਬ ਨੂੰ ਕਦੀ ਵੀ ਚੰਗੀਆਂ ਨਜ਼ਰਾਂ ਨਹੀਂ ਦੇਖਿਆ, ਮਤਰੇਈ ਮਾਂ ਵਾਲਾ ਸਲੂਕ ਕੀਤਾ। ਹੁਣ ਜੇ ਬੀਜੇਪੀ ਨੂੰ ਪਤਾ ਲੱਗਾ ਕਿ ਇਹਦੇ ਮਾਮਲਾ ਵੱਧ ਜਾਊਗਾ, ਹੁਣ ਕਹਿੰਦੇ ਕਿ ਅਸੀਂ ਜਿਹੜੇ ਸਟੇਕ ਹੋਲਡਰ ਉਹਨਾਂ ਨਾਲ ਡਿਸਕਸ ਕਰਾਂਗੇ, ਫਿਲਹਾਲ ਸਾਡੀ ਮਨਸ਼ਾ ਕੀ ਨਹੀਂ ਆ। ਤੁਹਾਡੀ ਸਾਰੀ ਉਮਰ ਮਨਸ਼ਾ ਨਹੀਂ ਹੋਣੀ ਚਾਹੀਦੀ ਹੈਗੀ। ਇਹ ਚੰਡੀਗੜ੍ਹ ਪੰਜਾਬ ਦਾ, ਚੰਡੀਗੜ੍ਹ ਯੂਟੀ ਨਹੀਂ ਹੈ, ਸਾਨੂੰ ਚੰਡੀਗੜ੍ਹ ਦੇਣਾ ਚਾਹੀਦਾ ਹੈਗਾ ਪੰਜਾਬ ਨੂੰ। ਤੁਸੀਂ ਦੇਖੋ ਬਾਅਦ 'ਚ ਕਿੰਨੇ ਸੂਬੇ, ਹਾਲ ਹੀ ਗੱਲ ਕਰੋ, ਆਂਧਰਾ ਚੋਂ ਤੇਲੰਗਾਨਾ ਨਿਕਲਿਆ, ਉਹਨੂੰ ਰਾਜਧਾਨੀ ਦੇ ਦਿੱਤੀ। ਮਹਾਰਾਸ਼ਟਰ ਚੋਂ ਗੁਜਰਾਤ ਨਿਕਲਿਆ ਸੀ, ਯੂਪੀ ਚੋਂ ਉੱਤਰਾਖੰਡ ਨਿਕਲਿਆ ਸੀ, ਮੱਧ ਪ੍ਰਦੇਸ਼ ਚੋਂ ਛੱਤੀਸਗੜ੍ਹ ਨਿਕਲਿਆ ਕਿ ਸਾਰੇ ਨੂੰ ਆਪਣੀ ਕੈਪੀਟਲ ਮਿਲ ਗਈ, ਪੰਜਾਬ ਨੂੰ ਆਪਣੀ ਕੈਪੀਟਲ ਨਹੀਂ ਮਿਲੀ ਹੈਗੀ। ਜਿਹੜੀ ਕਿ ਇਹ ਕਿਹਾ ਸੀ ਕਿ ਹਰਿਆਣੇ ਨੂੰ ਸਿਰਫ ਪੰਜ ਕੇ ਟੈਂਪਰੇਰੀ ਆ, ਇਹਨੂੰ ਗਵਰਨਮੈਂਟ ਆਫ ਇੰਡੀਆ ਪੈਸੇ ਦੇਗੀ, ਇਹ ਆਪਣੀ ਵੱਖਰੀ ਰਾਜਧਾਨੀ ਬਣਾਏਗਾ। ਲੇਕਿਨ ਪੰਜਾਬ ਨਾਲ ਧੱਕੇ, ਪਤਾ ਨਹੀਂ ਇਵੇਂ ਲੱਗਦਾ ਹੈਗਾ ਕਿ ਜਿਵੇਂ ਕਾਂਗਰਸ ਪਾਰਟੀ ਇਸ ਕਰਕੇ ਪੰਜਾਬ ਨਾਲ ਔਖੀ ਰਹੀ ਕਿ ਉੱਨੀ ਸੌ ਪਝੱਤਰ ਦੇ ਵਿੱਚ ਪੂਰੇ ਇੰਡੀਆ 'ਚ ਐਮਰਜੈਂਸੀ ਲਾਗੂ ਹੋ ਗਈ, ਪੰਜਾਬ 'ਚ ਪੰਜਾਬੀਆਂ ਨੇ ਲੱਗਣ ਨਹੀਂ ਦਿੱਤੀ। ਤੇ ਸੇਮ ਉਸ ਤੋਂ ਬਾਅਦ ਪੰਜਾਬ ਨੇ ਸਿਆਸੀ, ਆਰਥਿਕ, ਸਮਾਜਿਕ ਹਮਲੇ ਆਪਣੇ ਪਿੰਡੇ ਤੇ ਹੰਢਾਏ। ਹੁਣ ਇਵੇਂ ਲੱਗਦਾ ਪੰਜਾਬ ਦੇ ਲੋਕ ਮਹਿਸੂਸ ਕਰ ਰਹੇ ਨੇ ਕਿ ਵੀਹ ਸੌ ਉੱਨੀ ਦੇ ਵਿੱਚ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀਹ ਸੌ ਉੱਨੀ ਤੱਕ ਸੈਂਟਰ ਸਰਕਾਰ ਨੇ ਆਪਣੀ ਮਨਮਰਜ਼ੀ ਦੇ ਨਾਲ ਬਿੱਲ ਪਾਸ ਕੀਤੇ। ਵੀਹ ਸੌ ਉੱਨੀ ਦੇ ਵਿੱਚ ਜਿਹੜੇ ਤਿੰਨ ਖੇਤੀਬਾੜੀ ਕਾਨੂੰਨ ਲੈ ਕੇ ਆਏ ਸੀ, ਪੰਜਾਬ ਦੇ ਕਿਸਾਨਾਂ ਨੇ ਅਗਵਾਈ ਕੀਤੀ, ਪੂਰਾ ਹਿੰਦੁਸਤਾਨ ਦਾ ਕਿਸਾਨ ਆ ਕੇ ਬੈਠ ਗਿਆ, ਤਿੰਨ ਖੇਤੀ ਕਾਨੂੰਨ ਵਾਪਸ ਲੈਣੇ ਪਏ। ਤੇ ਹੁਣ ਲੱਗਦਾ ਕਿ ਬੀਜੇਪੀ ਸਾਨੂੰ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ, ਆਰਥਿਕ ਤੌਰ ਤੇ ਸਾਡੇ ਨਾਲ ਜਿਹੜੀਆਂ ਨੇ ਸਾਡੇ ਨਾਲ ਸ਼ਰੀਕਾ ਕਰ ਰਹੀ ਹੈਗੀ। ਇਹ ਨਹੀਂ ਹੋਣਾ ਚਾਹੀਦਾ। ਪੰਜਾਬ ਅਗਰ ਸੇਫ ਆ, ਪੰਜਾਬ ਅਗਰ ਸੁਰੱਖਿਅਤ ਆ, ਦੇਸ਼ ਸੁਰੱਖਿਅਤ ਆ, ਸਾਡੇ ਮੋਢਿਆਂ ਤੇ ਦੇਸ਼ ਆ, ਅਸੀਂ ਦੇਸ਼ ਸਾਡੇ ਸਿਰ ਤੇ ਆ। ਅਸੀਂ ਸਰਹੱਦ ਤੇ ਗੋਲੀਆਂ ਅਸੀਂ ਖਾਂਦੇ ਆ, ਮੱਥਾ ਵੀ ਮੱਥੇ ਤੇ ਵੀ ਸਾਡੇ ਗੋਲੀ ਵੱਜਦੀ, ਛਾਤੀ ਤੇ ਅਸੀਂ ਕਦੇ ਪਿੱਛਾ ਨਹੀਂ ਦਿਖਾਇਆ ਹੈਗਾ। ਇੱਥੇ ਤੇ ਕਈ ਇਹੋ ਜਿਹੀਆਂ ਵੀ ਇੰਡੀਆ ਦੇ ਵਿੱਚ ਕੌਮਾਂ ਹੈਗੀਆਂ ਨੇ, ਸਟੇਟ ਹੈ ਜਿਹੜੇ ਪਿੱਛਾ ਦਿਖਾ ਜਾਂਦੇ ਹੈਗੇ ਨੇ। ਪੰਜਾਬ ਨੇ ਕਦੇ ਪਿੱਛਾ ਨਹੀਂ ਦਿਖਾਇਆ ਗਿਆ। ਪੰਜਾਬ ਨੂੰ ਜਿੰਨੇ ਸਿਆਸੀ ਤੌਰ ਤੇ ਗੱਫੇ ਮਿਲਣੇ ਚਾਹੀਦੇ ਸੀ ਉਹ ਮਿਲੇ ਨਹੀਂ ਹੈਗੇ। ਪੰਜਾਬ ਨੂੰ ਮਾਰਨ ਦੇ ਯਤਨ ਕੀਤੇ ਜਾਂਦੇ ਹੈਗੇ ਨੇ, ਪਰ ਉਹ ਮਾਰਨ ਵਾਲੇ ਖੁਦ ਮਰ ਗਏ ਨੇ, ਪੰਜਾਬ ਨੂੰ ਡੋਬਣ ਵਾਲੇ ਖੁਦ ਡੁੱਬ ਗਏ ਨੇ। ਇਹ ਧਰਤੀ ਗੁਰੂਆਂ ਦੀ ਹੈ, ਸੂਰਬੀਰਾਂ ਦੀ ਹੈ, ਯੋਧਿਆਂ ਦੀ ਹੈ। ਜਿਹੜੀ ਜਿਹੜੀ ਧਰਤੀ ਗੁਰੂਆਂ ਦੇ ਨਾਮ ਤੇ ਵੱਸਦੀ ਹੋਵੇ, ਉਹਨੂੰ ਬੰਦਾ ਕੌਣ ਮਾਰ ਸਕਦਾ ਹੈਗਾ? ਨਾ ਉਹਨੂੰ ਮੁਗਲ ਮਾਰ ਸਕੇ, ਨਾ ਉਹਨੂੰ ਤੁਗਲ ਮਾਰ ਸਕੇ, ਨਾ ਉਹਨੂੰ ਅੰਗਰੇਜ਼ ਮਾਰ ਸਕੇ, ਨਾ ਆਪਣੀਆਂ ਹਿੰਦ ਦੀਆਂ ਸਰਕਾਰਾਂ ਮਾਰ ਸਕੀਆਂ। ਇਹ ਤਾਂ ਬਾਬੇ ਨਾਨਕ ਦੀ ਧਰਤੀ ਆ, ਇਹ ਤੇ ਦਸਮ ਪਾਤਸ਼ਾਹ ਦੀ ਧਰਤੀ ਆ, ਇਹ ਤੇ ਸਿੰਘਾਂ ਦੀ ਤੇ ਸਿੱਖਾਂ ਦੀ ਧਰਤੀ ਹੈਗੀ ਆ। ਇਸ ਕਰਕੇ ਸੈਂਟਰ ਸਰਕਾਰ ਨੂੰ ਜਾਂ ਪੰਜਾਬ ਦੇ ਨਾਲ ਇੰਨੇ ਧੱਕੇ ਨਹੀਂ ਕਰਨੇ ਚਾਹੀਦੇ। ਔਰ ਹਰਿਆਣੇ ਦਾ ਲੈਣਾ ਦੇਣਾ ਵੀ ਕੀ ਇਸ ਧਰਤੀ ਦੇ ਨਾਲ? ਸਾਡੇ ਪਿੰਡ ਨੇ, ਸਾਡੇ ਪਿੰਡ ਉਜਾੜ ਕੇ ਸਾਡੇ ਪੈਸਿਆਂ ਨਾਲ ਬਣੀ ਹੈਗੀ ਆ, ਹਰਿਆਣੇ ਨੂੰ ਵੱਖਰੀ ਬਣਾ ਕੇ ਦਿਓ। ਹਿਮਾਚਲ ਦੇ ਮੁੱਖ ਮੰਤਰੀ ਆ ਜਾਂਦੇ, ਸਾਡਾ ਵੀ ਹਿੱਸਾ। ਮਾਮਿਓ ਤੁਹਾਡਾ ਕਿਹੜੇ ਵਾਸਤੇ ਹਿੱਸਾ? ਤੁਸੀਂ ਸਾਡੇ ਚੋਂ ਨਿਕਲੇ ਹੋਏ ਨੇ। ਤੁਹਾਨੂੰ ਜਦ ਸ਼ਿਮਲਾ ਮਿਲ ਗਈ, ਤੇ ਹਰਿਆਣੇ ਨੂੰ ਵੱਖਰੀ ਰਾਜਧਾਨੀ, ਉਹ ਭਾਵੇਂ ਕਰਨਾਲ ਨੂੰ ਬਣਾਉਣ, ਭਾਵੇਂ ਅੰਬਾਲੇ ਨੂੰ ਬਣਾਉਣ, ਔਰ ਉਹਨਾਂ ਦਾ ਨੁਕਸਾਨ ਜ਼ਿਆਦਾ ਹੋਇਆ। ਜੇ ਪੰਜਾਬ ਅਤੇ ਹਰਿਆਣਾ, ਹਰਿਆਣਾ ਹਾਈ ਕੋਰਟ ਵੱਖਰੀ ਹੋਵੇ, ਕਿੰਨੇ ਉੱਥੇ ਕੇਸ ਘਟਣਗੇ, ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਪੰਜਾਬ ਦੀ ਵੱਖਰੀ ਹੋਵੇ। ਹਰਿਆਣੇ ਤੋਂ ਰਾਜ ਸਭਾ ਮੈਂਬਰ ਸਨ H R Bhardwaj, U P A one ਦੇ ਵਿੱਚ ਕਾਨੂੰਨ ਮੰਤਰੀ ਸੀ, ਉਦੋਂ ਹੁੱਡਾ ਹਰਿਆਣੇ ਦੇ ਮੁੱਖ ਮੰਤਰੀ ਸੀ। ਉਹਨਾਂ ਕਿਹਾ ਕਿ ਸਾਨੂੰ ਵੀ ਵੱਖਰੀ ਹਾਈ ਕੋਰਟ ਚੰਡੀਗੜ੍ਹ ਚਾਹੀਦੀ। ਕਹਿੰਦੇ ਜੇ ਵੱਖਰੀ ਬਣਾਉਣੀ ਤੇ ਫਿਰ ਹਰਿਆਣੇ 'ਚ ਬਣਾ ਲਓ। ਪਰ ਹਰਿਆਣੇ ਦੀ ਕਿਉਂਕਿ ਪਹਿਲਾਂ ਨਹਿਰੂ ਸੇਵ ਕਰਦਾ ਕਰਦਾ ਰਿਹਾ, ਫਿਰ ਉੱਥੇ ਭਜਨ ਲਾਲ ਹੋਣੀ ਸਟਰੋਂਗ ਹੋਏ, ਫਿਰ ਇੰਦਰਾ ਗਾਂਧੀ ਭਜਨ ਲਾਲ ਦੇ ਕਹਿਣ ਤੇ ਕਰਦੇ, ਪਰ ਹਰਿਆਣੇ ਦਾ ਚੰਡੀਗੜ੍ਹ ਦੇ ਵਿੱਚ ਕੋਈ ਲੈਣਾ ਦੇਣਾ ਹੈਗਾ। ਤੇ ਸੈਂਟਰ ਨੇ ਜਾਣ ਕੇ ਪੰਗਾ ਪਾਇਆ ਹੋਇਆ। ਪਹਿਲਾਂ ਕਾਂਗਰਸ ਦੇ ਪੰਗੇ ਪਾਏ ਹੋਏ ਨੇ ਤੇ ਬੀਜੇਪੀ ਵੀ ਜਿਹੜੇ ਉਹ ਜਿਹੜੇ ਉਹਨਾਂ ਨੇ ਕੰਡੇ ਬੀਜੇ ਨੇ, ਬੀਜੇਪੀ ਵੀ ਉਹ ਕੰਡੇ ਨਹੀਂ ਚੁਗਣਾ ਚਾਹੁੰਦੀ ਹੈਗੀ, ਉਹ ਚੁਣਨੇ ਉਹ ਪੰਜਾਬ ਨੂੰ ਤੜਫਾਇਆ ਜਾ ਰਿਹਾ ਹੈਗਾ। ਇਸ ਕਰਕੇ ਨਾ ਪੰਜਾਬ ਨੂੰ ਸਮਝ ਨਹੀਂ ਰਹੇ ਹੈਗੇ। ਪੰਜਾਬ ਨੂੰ ਹਮੇਸ਼ਾ ਹੀ ਸੈਂਟਰ ਨੇ ਅੰਡਰ ਐਸਟੀਮੇਟ ਕੀਤਾ ਹੈਗਾ, ਜਿਹੜਾ ਸਦਾ ਹੀ ਨੁਕਸਾਨ ਰਿਹਾ ਹੈਗਾ।